ਜ਼ਿਆਦਾਤਰ ਜਿਹੜੇ ਬਹੁਤਾਤ ਗਿਣਤੀ ਝੋਨੇ ਨੇ ਤੀਹ ਤੋਂ ਲੈ ਕੇ ਪੰਤਾਲੀ ਦਿਨ ਦੇ ਟਾਈਮ ਪੀਰੀਅਡ ਦੇ ਵਿੱਚ ਚਲੀ ਜਾਂਦੇ ਨੇ ਤੇ ਇਹ ਉਹ ਦਿਨ ਨੇ ਜਿਨ੍ਹਾਂ ਦੇ ਵਿੱਚ ਜ਼ਿਆਦਾਤਰ ਜ਼ਿਮੀਂਦਾਰਾਂ ਨੇ ਝੋਲੀਆਂ ਚੁੱਕ ਲਈਆਂ ਨੇ ਝੋਨੇ ਨੂੰ ਆਖਰੀ ਯੂਰੀਆ ਪਾਉਣ ਦੇ ਵਾਸਤੇ। ਇਹਨਾਂ ਦਿਨਾਂ ਦੇ ਵਿੱਚ ਆਪਾਂ last urea ਦੀ ਕਿਸ਼ਤ ਪਾ ਕੇ ਕੰਮ ਜਿਹੜਾ ਨਿਬੇੜਨਾ ਹੈ। ਪਰ ਇੱਕ ਬਹੁਤ ਵੱਡੀ ਗਲਤੀ ਜ਼ਿਮੀਂਦਾਰ ਕਰਦੇ ਨੇ ਹਰ ਸਾਲ, ਜਿਹੜੀ ਪਿਛਲੇ ਦੋ ਤਿੰਨ ਸਾਲਾਂ ਤੋਂ ਆਪਾਂ ਨੋਟ ਕਰੀ ਜਾਂਦੇ ਹਾਂ, ਜਿਹਦੇ ਆਪਾਂ ਨੂੰ ਬਹੁਤ ਮਾੜੇ ਅੰਜਾਮ ਵੇਖਣ ਨੂੰ ਮਿਲਦੇ ਨੇ। ਸਵਾਲ ਕੀ ਹੁੰਦਾ ਹੈ ਕਿ last urea ਦੇ ਨਾਲ ਆਪਾਂ ਕਿਹੜੀ ਚੀਜ਼ ਪਾਈਏ? ਮਾਰਕੀਟ ਭਰੀ ਪਈ ਏ ਚੀਜ਼ਾਂ ਦੇ ਨਾਲ। ਇਹਨਾਂ ਦਿਨਾਂ ਦੇ ਵਿੱਚ ਤੁਸੀਂ ਆਖਰੀ ਯੂਰੀਆ ਪਾਉਣੀ ਹੈ। ਬਹੁਤਾਤ ਜ਼ਿਮੀਂਦਾਰ ਜਿਹੜੇ ਨੇ ਯੂਰੀਆ ਲੈਣ ਜਾਂਦੇ ਨੇ ਮਾਰਕੀਟ ਦੇ ਵਿੱਚੋਂ ਤੇ ਉਹ ਪੁੱਛਦੇ ਨੇ ਕਿ ਅਸੀਂ ਨਾਲ ਕਿਹੜੀ ਚੀਜ਼ ਪਾਈਏ। ਜਿਵੇਂ ਸਾਨੂੰ ਸਵਾਲ ਕਰਦੇ ਨੇ, ਬਿਲਕੁਲ ਇਸੇ ਤਰ੍ਹਾਂ ਹੀ ਕਈ ਦੁਕਾਨਦਾਰਾਂ ਨੂੰ ਕਰਦੇ ਨੇ। ਜਿਹੜੇ ਦੁਕਾਨਦਾਰ ਤਾਂ ਵਧੀਆ ਬੰਦੇ ਨੇ, ਬਹੁਤ ਵਧੀਆ ਜਿਹੜੇ ਇਨਸਾਨ ਨੇ, ਉਹ ਤਾਂ ਉਹਨਾਂ ਨੂੰ ਸਹੀ ਸੁਝਾਅ ਦਿੰਦੇ ਨੇ, ਪਰ ਜਿਹੜੇ ਕੁਝ ਜ਼ਿਆਦਾ ਲਾਲਚੀ ਆਪਾਂ ਕਹਿ ਸਕਦੇ ਹਾਂ, ਉਹਨਾਂ ਨੂੰ ਗੁੰਮਰਾਹ ਕਰਕੇ ਕੁਝ ਇੱਦਾਂ ਦਾ ਸਮਾਨ ਪਵਾ ਦਿੰਦੇ ਨੇ। ਜਾਂ ਫਿਰ ਜ਼ਿਮੀਂਦਾਰ ਵੀ ਕੁਝ ਜ਼ਿਆਦਾ ਜਿਹੜੇ ਤੱਤੇ ਚੱਲਦੇ ਨੇ, ਕਾਹਲੇ ਚੱਲਦੇ ਨੇ, ਆਪਣੀ ਮਰਜ਼ੀ ਦੇ ਨਾਲ ਹੀ ਕੁਝ ਇੱਦਾਂ ਦਾ ਸਮਾਨ ਝੋਨੇ ਦੇ ਵਿੱਚ last urea ਦੇ ਨਾਲ ਪਾ ਬਹਿੰਦੇ ਨੇ, ਜਿਹੜਾ ਆਪਣਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਕਰ ਦਿੰਦਾ ਹੈ। ਇਹ ਦੋਸਤੋ ਉਹ ਹੀ ਦਿਨ ਚਲੀ ਜਾਂਦੇ ਆ ਜਿਨ੍ਹਾਂ ਦਿਨਾਂ ਦੇ ਵਿੱਚ ਤੁਹਾਡੇ ਝੋਨੇ ਦੇ ਵਿੱਚ ਡਿਸਾਈਡ ਹੋ ਜਾਣਾ ਹੁੰਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਹੌਪਰ ਨੂੰ ਆਪ ਤਾਂ ਨਹੀਂ ਸੱਦ ਕੇ ਲਿਆਓਗੇ, ਤੁਸੀਂ ਗੋਭ ਦੀ ਸੁੰਡੀ ਨੂੰ, ਤੁਸੀਂ ਪੱਤਾ ਲਪੇਟ ਸੁੰਡੀ ਨੂੰ ਆਪ ਤਾਂ ਨਹੀਂ ਸੱਦ ਕੇ ਲਿਆਓਗੇ। ਜੇਕਰ ਇਸੇ ਹੀ ਯੂਰੀਆ ਦੀ ਕਿਸ਼ਤ ਦੇ ਨਾਲ ਤੁਸੀਂ ਇੱਕ ਨਿੱਕੀ ਜਿਹੀ ਗਲਤ ਚੀਜ਼ ਦੀ ਵਰਤੋਂ ਕਰ ਲੈਂਦੇ ਹੋ, ਜਿਹੜੀਆਂ ਚੀਜ਼ਾਂ ਆਪਾਂ ਸ਼ੁਰੂਆਤੀ ਦਿਨਾਂ ਦੇ ਵਿੱਚ ਤਾਂ ਵਰਤ ਸਕਦੇ ਹਾਂ, ਪਰ ਲਾਸਟ ਦੇ ਵਿੱਚ ਉਹਨਾਂ ਦੀ ਵਰਤੋਂ ਆਪਾਂ ਬਿਲਕੁਲ ਵੀ ਨਹੀਂ ਕਰਨੀ ਹੁੰਦੀ। ਜੇ ਉਹਨਾਂ ਚੀਜ਼ਾਂ ਦੀ ਤੁਸੀਂ ਵਰਤੋਂ ਕਰ ਲੈਂਦੇ ਹੋ ਤਾਂ ਤੁਹਾਡੇ ਝੋਨੇ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਕੀਟ ਜਿਹੜੇ ਨੇ ਜ਼ਿਆਦਾ ਐਕਟਿਵ ਹੋਣਗੇ, ਤੁਹਾਡੇ ਝੋਨੇ ਦੇ ਵਿੱਚ ਫੂਸ ਜ਼ਿਆਦਾ ਬਣੇਗਾ, ਪਰਾਲ ਜ਼ਿਆਦਾ ਬਣੇਗਾ, ਦਾਣੇ ਥੋਥੇ ਜ਼ਿਆਦਾ ਰਹਿਣਗੇ। ਦਾਣਿਆਂ ਦੇ ਉੱਤੇ ਆਉਣ ਵਾਲੀਆਂ ਜਿਹੜੀਆਂ ਫੰਗਸਾਂ ਨੇ, ਜਿਵੇਂ ਸਮਟ, ਵਾਈਟ ਸਮਟ ਹੋ ਗਿਆ, ਉਹ ਜਿਹੜੀਆਂ ਚੀਜ਼ਾਂ ਦੀ ਸ਼ਿਕਾਇਤ ਆਪਾਂ ਨੂੰ ਜ਼ਿਆਦਾ ਵੇਖਣ ਨੂੰ ਮਿਲੇਗੀ। ਵੇਖੋ, ਸਭ ਤੋਂ ਪਹਿਲੇ ਨੰਬਰ ਤੇ ਜਦੋਂ ਤੁਸੀਂ ਇਹ ਸਵਾਲ ਕਰਦੇ ਹੋ ਕਿਸੇ ਨੂੰ ਵੀ ਕਿ ਅਸੀਂ last urea ਦੇ ਨਾਲ ਕੀ ਪਾਈਏ, ਤੇ ਉਹ ਤੁਹਾਨੂੰ ਪੈਂਦੀ ਸੱਟੇ ਹੀ ਕੋਈ ਚੀਜ਼ ਦੱਸ ਦਿੰਦਾ ਹੈ, ਤਾਂ ਉਹ ਬੰਦਾ ਇਹਦਾ ਮਤਲਬ ਹੈ ਕਿ ਅਨਐਜੂਕੇਟਡ ਹੈ, ਉਹਨੂੰ ਨੌਲੇਜ ਨਹੀਂ ਗੀ ਇਸ ਚੀਜ਼ ਦੀ। ਕਿਉਂਕਿ ਉਹਦੇ ਤੋਂ ਸਵਾਲ ਇਹ ਬਣਨਾ ਚਾਹੀਦਾ ਹੈ ਬਾਅਦ ਦੇ ਵਿੱਚੋਂ ਦੀ ਕਿ ਤੁਹਾਡਾ ਝੋਨਾ ਹੈ ਕਿੰਨੇ ਦਿਨਾਂ ਦਾ, ਤੁਸੀਂ ਕਿੰਨੇ ਦਿਨਾਂ ਤੇ last urea ਪਾਉਣ ਜਿਹੜੀ ਦੀ ਜਿਹੜੀ ਕਿਸ਼ਤ ਹੈ ਉਹ ਪਾਉਣੀ ਹੈ। ਤੁਸੀਂ ਤੀਹਾਂ ਦਿਨਾਂ ਤੇ ਪਾਉਣੀ ਹੈ, ਚਾਲੀਆਂ ਤੇ ਪਾਉਣੀ ਹੈ ਜਾਂ ਪੰਜਾਹਾਂ ਤੇ ਪਾਉਣੀ ਹੈ। ਜੇ ਤਾਂ ਤੁਸੀਂ ਪੰਤਾਲੀ ਪੰਜਾਹ ਦਿਨ ਤੇ ਯੂਰੀਆ ਦੀ ਲਾਸਟ ਕਿਸ਼ਤ ਖੜਦੇ ਹੋ, ਮੰਨ ਲਓ ਦਰਮਿਆਨੀਆਂ ਕਿਸਮਾਂ ਦੇ ਵਿੱਚ ਇੱਕ ਸੌ ਵੀਹ ਦਿਨ ਵਾਲੀਆਂ ਜਿਹੜੀਆਂ ਕਿਸਮਾਂ ਨੇ, ਤੀਹ ਦਿਨ ਵਾਲੀਆਂ ਕਿਸਮਾਂ ਨੇ, ਤਾਂ ਉਹਨਾਂ ਦੇ ਵਿੱਚ ਤਾਂ ਯੂਰੀਆ ਵੀ ਤੁਹਾਡੀ ਜਿਹੜੀ ਇਹ ਇੰਨੇ ਦਿਨਾਂ ਤੇ ਜਾ ਕੇ ਨੁਕਸਾਨ ਕਰੇਗੀ। ਉਸ ਪੀਰੀਅਡ ਦੇ ਵਿੱਚ ਤਾਂ ਝੋਨਾ ਨਾਈਟ੍ਰੋਜਨ ਨੂੰ ਹੀ ਇਕੱਲੀ ਨੂੰ ਸੰਭਾਲ ਲਵੇ, ਇਹੀ ਬਹੁਤ ਵੱਡੀ ਗੱਲ ਹੁੰਦੀ ਏ। ਬਾਕੀ ਜਿਹੜੇ ਛੋਟੇ ਤੱਤ ਹੁੰਦੇ ਨੇ, ਜਿਵੇਂ ਜ਼ਿੰਕ ਹੋ ਗਈ, ਜਾਂ ਬਹੁਤ ਸਾਰੇ ਜ਼ਿਮੀਂਦਾਰ ਮੈਗਨੀਸ਼ੀਅਮ ਦੀ ਵਰਤੋਂ ਕਰ ਦਿੰਦੇ ਨੇ ਆਖਰੀ ਯੂਰੀਆ ਦੇ ਨਾਲ ਕਿ ਹੁਣ ਝੋਨੇ ਦੇ ਵਿੱਚ ਪਹਿਲੇ ਦਿਨਾਂ ਦੇ ਵਿੱਚ ਸਾਡੇ ਕੋਲੋਂ ਪਿਆ ਨਹੀਂ ਗਾ ਜੀ, ਅਸੀਂ ਲਿਆ ਕੇ ਰੱਖਿਆ ਸੀ ਪਰ ਪਾਇਆ ਨਹੀਂ ਗਿਆ, ਹੁਣ ਆਖਰੀ ਯੂਰੀਆ ਦੇ ਨਾਲ ਅਸੀਂ ਪਾ ਦਿੱਤਾ ਹੈ।
ਜਿਹੜੀ ਚੀਜ਼ ਨੇ ਜਿੱਥੇ ਕੰਮ ਕਰਨਾ ਹੈ, ਜਿੰਨੇ ਦਿਨਾਂ ਤੇ ਕੰਮ ਕਰਨਾ ਹੈ, ਉਹਨੇ ਓਨੇ ਦਿਨਾਂ ਤੇ ਹੀ ਕੰਮ ਕਰਨਾ ਹੈ। ਜੇਕਰ ਪੈਂਤੀ ਚਾਲੀ ਦਿਨ ਤੇ ਜਾ ਕੇ ਝੋਨੇ ਦੇ ਵਿੱਚ ਗਰੋਥ ਪ੍ਰਮੋਟਰ ਜਿੰਨੇ ਵੀ ਨੇ, ਟੌਨਿਕ ਨੇ ਜਾਂ ਕੁਝ ਜਿਵੇਂ ਮੈਗਨੀਸ਼ੀਅਮ ਵਰਗੀਆਂ ਖਾਦਾਂ ਨੇ ਜਿਹੜੀਆਂ ਝੋਨੇ ਦੇ ਵਿੱਚ ਕਲੋਰੋਫਿਲ ਨੂੰ ਜ਼ਿਆਦਾ ਵਧਾਉਂਦੀਆਂ ਨੇ, ਉਹਨਾਂ ਦੀ ਵਰਤੋਂ ਕਰਦੇ ਹੋ, ਸਲਫਰ ਦੀ ਵਰਤੋਂ ਕਰਦੇ ਹੋ, ਤਾਂ ਉਹਦੇ ਨਾਲ ਤੁਹਾਡੇ ਝੋਨੇ ਦੇ ਵਿੱਚ ਆਉਣ ਵਾਲੇ ਪੰਦਰਾਂ ਵੀਹ ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਪੱਤਾ ਲਪੇਟ ਸੁੰਡੀ ਜਿਹੜੀ ਉਹ ਦਿਖਾਈ ਦੇ ਜਾਊਗੀ, ਕਿਉਂਕਿ ਕਲੋਰੋਫਿਲ ਤੁਸੀਂ ਉਸ ਟਾਈਮ ਦੇ ਵਿੱਚ ਵਧਾ ਦਿੱਤੀ ਏ ਜਦੋਂ ਝੋਨੇ ਨੂੰ ਬਿਲਕੁਲ ਵੀ ਉਹਦੀ ਲੋੜ ਨਹੀਂ ਸੀ, ਤੇ ਉਸ ਕਲੋਰੋਫਿਲ ਨੂੰ ਖਾਣ ਦੇ ਵਾਸਤੇ ਜਿਹੜੀ ਓਵਰ ਕਲੋਰੋਫਿਲ ਹੈ ਉਹਨੂੰ ਖਤਮ ਕਰਨ ਦੇ ਵਾਸਤੇ ਝੋਨਾ ਪੱਤਾ ਲਪੇਟ ਸੁੰਡੀ ਨੂੰ ਸੱਦੇਗਾ, ਤੇ ਉਸ ਸੱਦੀ ਸੁੰਡੀ ਨੂੰ ਮਾਰਨ ਦੇ ਵਾਸਤੇ ਫਿਰ ਤੁਸੀਂ ਚੁੱਕ ਲਓਗੇ ਸਪਰੇਆਂ ਦੀਆਂ ਢੋਲੀਆਂ। ਪਾਉਣਾ ਕੀ ਕੀ ਨਹੀਂਗਾ ਆਪਾਂ, ਤੁਸੀਂ ਬਿਲਕੁਲ ਵੀ last urea ਦੇ ਨਾਲ ਮੈਗਨੀਸ਼ੀਅਮ ਨਹੀਂ ਪਾਉਣਾ, ਤੁਸੀਂ ਜ਼ਿੰਕ ਨਹੀਂ ਪਾਉਣੀ, ਤੁਸੀਂ ਸਲਫਰ ਨਹੀਂ ਪਾਉਣੀ, ਤੁਸੀਂ ਕਿਸੇ ਤਰ੍ਹਾਂ ਦਾ ਕੋਈ ਟੌਨਿਕ ਨਹੀਂ ਪਾਉਣਾ, ਤੁਸੀਂ ਕੋਈ ਪਦਾਨ ਨਹੀਂ ਪਾਉਣੀ, ਫਟੇਰਾ ਨਹੀਂ ਪਾਉਣਾ, ਤੁਸੀਂ ਰੀਜੈਂਟ ਨਹੀਂ ਪਾਉਣੀ। ਇਹ ਜਿਹੜੀਆਂ ਚੀਜ਼ਾਂ ਬਿਲਕੁਲ ਤੁਸੀਂ ਝੋਨੇ ਦੇ ਵਿੱਚ ਨਹੀਂ ਪਾਉਣੀਆਂ, ਕਲੋਰੋ ਨਹੀਂ ਪਾਉਣੀ। ਤੁਸੀਂ ਪਾਉਣਾ ਕੀ ਏ? ਜੇਕਰ ਤੁਸੀਂ ਵਾਂਝੇ ਹੋ, ਹਾਲੇ ਤੱਕ ਤੁਹਾਡੇ ਕੋਲੋਂ ਪਾਈ ਨਹੀਂ ਗਈ ਝੋਨੇ ਦੇ ਵਿੱਚ, ਤਾਂ ਪੋਟਾਸ਼ ਆਖਰੀ ਯੂਰੀਆ ਦੇ ਨਾਲ ਤੁਸੀਂ ਪਾ ਸਕਦੇ ਹੋ। ਪੋਟਾਸ਼ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਝੋਨੇ ਨੂੰ ਜ਼ਿਆਦੀ ਹੀਟ ਤੋਂ ਵੀ ਬਚਾਏਗੀ, ਬਿਮਾਰੀਆਂ ਤੋਂ ਵੀ ਬਚਾਏਗੀ, ਕੀਟਾਂ ਤੋਂ ਵੀ, ਕੀਟਾਂ ਦੇ ਨਾਲ ਲੜਨ ਦੀ ਸ਼ਕਤੀ ਵੀ ਤੁਹਾਡੇ ਝੋਨੇ ਦੇ ਵਿੱਚ ਜ਼ਿਆਦੀ ਪੈਦਾ ਕਰੇਗੀ। ਨਾਲ ਦੀ ਨਾਲ ਪੱਤਿਆਂ ਦੇ ਵਿੱਚੋਂ ਕੱਢ ਕੇ ਜਿਹੜਾ ਟਰਾਂਸਪੋਰਟ ਦਾ ਕੰਮ ਚੱਲਣਾ ਹੈ ਆਉਣ ਵਾਲੇ ਸਮੇਂ ਦੇ ਵਿੱਚ, ਤੁਹਾਡੇ ਦਾਣਿਆਂ ਦੇ ਵਿੱਚ ਖੁਰਾਕ ਨੂੰ ਭਰੇਗੀ। ਪੱਤਿਆਂ ਦੇ ਵਿੱਚੋਂ ਕੱਢ ਕੱਢ ਕੇ ਦਾਣੇ ਤੁਹਾਡੇ ਵਧੀਆ ਹੋਣਗੇ, ਗ੍ਰੇਨ ਮੋਟੇ ਹੋਣਗੇ, ਜਿਹੜੀ ਜਿਹੜੀ ਆਪਣੇ ਲਈ ਲਾਜ਼ਮੀ ਹੈ, ਜਿਹਦੀ ਆਪਾਂ ਵਰਤੋਂ ਲੇਟ ਤੱਕ ਵੀ ਕਰ ਸਕਦੇ ਹਾਂ। ਤੁਸੀਂ ਚਾਲੀ ਪੰਜਾਹ ਪਚਵੰਜਾ ਦਿਨ ਤੱਕ ਵੀ ਝੋਨੇ ਦੇ ਵਿੱਚ ਪੋਟਾਸ਼ ਪਾ ਸਕਦੇ ਹੋ, ਸੱਠ ਪਰਸੈਂਟ ਵਾਲੀ ਐਮ ਓ ਪੀ ਜਿਹੜੀ ਏ। ਇਹਦੇ ਤੋਂ ਇਲਾਵਾ ਹੋਰ ਜਿੰਨੀਆਂ ਵੀ ਚੀਜ਼ਾਂ ਨੇ, ਜੇਕਰ ਤੁਹਾਡਾ ਝੋਨਾ ਵਧੀਆ ਹੈ, ਤੁਸੀਂ ਫਿਰ ਵੀ ਇੱਕ ਜ਼ਿਮੀਂਦਾਰਾਂ ਨੂੰ ਕਈਆਂ ਨੂੰ ਹੁੰਦਾ ਹੈ ਕਿ ਅਸੀਂ ਜਿੰਨੀਆਂ ਵੀ ਯੂਰੀਆ ਦੀਆਂ ਕਿਸ਼ਤਾਂ ਪਾਉਣੀਆਂ ਨੇ ਉਹਨਾਂ ਦੇ ਨਾਲ ਲਾਜ਼ਮੀ ਕੁਝ ਨਾ ਕੁਝ ਪਾਉਣਾ ਹੈ। ਵੇਖੋ, ਇਹ ਬਹੁਤ ਵੱਡੀ ਆਪਣੀ ਗਲਤ ਸੋਚ ਹੈ ਤੇ ਗਲਤ ਸਮੇਂ ਦੇ ਉੱਤੇ ਕੋਈ ਚੀਜ਼ ਆਪਾਂ ਨੂੰ ਵਰਤਣ ਦੇ ਕੋਈ ਲਾਭ ਨਹੀਂ ਹੁੰਦੇ। ਮੰਨ ਕੇ ਚੱਲੋ ਜਦੋਂ ਤੁਸੀਂ ਘੁਲਦੇ ਹੋ ਉਦੋਂ ਦਾ ਤੁਹਾਡਾ ਘਿਓ ਖਾਣਾ ਬਣਦਾ ਹੈ, ਪਰ ਜਦੋਂ ਤੁਸੀਂ ਘੁਲਣਾ ਛੱਡ ਦਿੱਤਾ ਹੈ, ਬੁਢਾਪੇ ਦੇ ਵਿੱਚ ਆ ਚੁੱਕੇ ਹੋ ਤੁਸੀਂ, ਸੱਠ ਸੱਤਰ ਸਾਲ ਤੱਕ ਤੁਹਾਡੀ ਉਮਰ ਹੋ ਚੁੱਕੀ ਹੈ, ਤੇ ਫਿਰ ਵੀ ਜੇ ਤੁਸੀਂ ਓਨੀ ਹੀ ਮਾਤਰਾ ਦੇ ਵਿੱਚ ਡੇਲੀ ਘਿਓ ਖਾਓਗੇ ਤਾਂ ਹਾਰਟ ਅਟੈਕ ਆ ਜਾਊਗਾ ਤੁਹਾਨੂੰ, ਜੇਕਰ ਤੁਸੀਂ ਮਿਹਨਤ ਨਹੀਂ ਕਰੋਗੇ। ਜੇ ਹੁਣ ਤੁਸੀਂ ਕਿਸੇ ਭਲਵਾਨ ਦੇ ਬਰਾਬਰ ਦਾ ਘਿਓ ਖਾਓਗੇ, ਮਿਹਨਤ ਨਹੀਂ ਕਰੋਗੇ, ਤਾਂ ਉਹਦਾ ਤੁਹਾਨੂੰ ਨੁਕਸਾਨ ਹੀ ਹੋਣਾ ਹੈ। ਜਿਹੜੀ ਚੀਜ਼ ਨੇ ਜਿਹੜੇ ਟਾਈਮ ਦੇ ਵਿੱਚ ਕੰਮ ਕਰਨਾ ਹੈ ਉਹਨੇ ਉਸੇ ਟਾਈਮ ਦੇ ਵਿੱਚ ਹੀ ਕਰਨਾ ਹੈ। ਇਹ ਨਹੀਂ ਹੁੰਦਾ ਕਿ ਤੁਸੀਂ ਪਹਿਲਾਂ ਜੀ ਸਾਡਾ ਟਾਈਮ ਨਹੀਂ ਲੱਗਾ ਤੇ ਹੁਣ ਉਹ ਚੀਜ਼ਾਂ ਪਈਆਂ ਨੇ ਤੇ ਅਸੀਂ ਆਖਰੀ ਯੂਰੀਆ ਦੇ ਨਾਲ ਪਾ ਦਿੰਨੇ ਆ। ਸੋ ਇਹ ਜਿਹੜੀਆਂ ਗਲਤੀਆਂ ਨੇ ਇਹਨਾਂ ਤੋਂ ਆਪਾਂ ਪਰਹੇਜ਼ ਕਰਨਾ ਹੈ। ਜਿੰਨਾ ਪਰਹੇਜ਼ ਕਰ ਲਓਗੇ ਓਨਾ ਤੁਹਾਡਾ ਝੋਨਾ ਸੁੰਡੀਆਂ ਤੋਂ ਆਉਣ ਵਾਲੇ ਦਿਨਾਂ ਦੇ ਵਿੱਚ ਹੌਪਰ ਤੋਂ ਸੁਰੱਖਿਅਤ ਰਹੇਗਾ। ਤੇ ਜਿੰਨੀਆਂ ਜ਼ਿਆਦੀਆਂ ਗਲਤੀਆਂ ਕਰੋਗੇ, ਜਿੰਨੀ ਯੂਰੀਆ ਆਖਰੀ ਜਿਹੜੀ ਹੈ ਉਹਦੀ ਕਿਸ਼ਤ ਲੇਟ ਖੜੋਗੇ, ਓਨੇ ਤੁਹਾਡੇ ਝੋਨੇ ਦੇ ਵਿੱਚ ਕੀਟ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਜ਼ਿਆਦਾ ਵੇਖਣ ਨੂੰ ਮਿਲਣਗੇ, ਕਿਉਂਕਿ ਕਲੋਰੋਫਿਲ ਦੀ ਮਾਤਰਾ ਨੂੰ ਤੁਸੀਂ ਆਮ ਦੇ ਨਾਲੋਂ, ਲੋੜੀਂਦੀ ਮਾਤਰਾ ਦੇ ਨਾਲੋਂ ਕਿਤੇ ਜ਼ਿਆਦਾ ਕਰ ਲਓਗੇ। ਤੇ ਕੁਦਰਤ ਦਾ ਇੱਕ ਨਿਯਮ ਹੈ ਕਿ ਕਿਸੇ ਵੀ ਚੀਜ਼ ਨੂੰ ਸੰਤੁਲਿਤ ਕਰਨ ਦੇ ਵਾਸਤੇ ਉਹਨੇ ਹਰ ਪ੍ਰਕਾਰ ਦੇ ਕੀੜੇ ਬਣਾਏ ਨੇ, ਕੀਟ ਬਣਾਏ ਨੇ, ਫੰਗਸਾਂ ਬਣਾਈਆਂ ਨੇ, ਫਿਰ ਉਹਨਾਂ ਦਾ ਅਟੈਕ ਹੋ ਜਾਊਗਾ ਤੇ ਫਿਰ ਆਪਾਂ ਇਸੇ ਹੀ ਚੱਕਰ ਦੇ ਵਿੱਚ ਉਲਝੇ ਰਹਿੰਦੇ ਹਾਂ। ਪਹਿਲਾਂ ਜ਼ਿਆਦਾ ਯੂਰੀਆ ਪਾ ਲੈਣੀ ਹੈ ਜਾਂ ਓਵਰ ਕੁਝ ਚੀਜ਼ਾਂ ਦੀ ਵਰਤੋਂ ਕਰ ਲੈਣੀ ਹੈ, ਲੇਟ ਜ਼ਿੰਕ ਦੀ ਵਰਤੋਂ ਕਰ ਲੈਣੀ ਹੈ, ਮੈਗਨੀਸ਼ੀਅਮ ਪਾ ਲੈਣਾ ਹੈ ਜਾਂ ਫਿਰ ਫਰਟੇਰਾ, ਰੀਜੈਂਟ, ਪਦਾਨ, ਇਹ ਚੀਜ਼ਾਂ ਪਾ ਲੈਣੀਆਂ ਨੇ। ਫਿਰ ਉਹਨਾਂ ਨੇ ਝੋਨੇ ਨੂੰ ਜ਼ਿਆਦਾ ਕੱਚਾ ਕਰ ਦੇਣਾ ਹੈ, ਫਿਰ ਤੁਸੀਂ ਸੁੰਡੀ ਆ ਜਾਣੀ ਹੈ ਆਪਣੇ ਝੋਨੇ ਦੇ ਵਿੱਚ ਤੇ ਉਹਨੂੰ ਮਾਰਨ ਦੇ ਵਾਸਤੇ ਆਪਾਂ ਜ਼ਿਆਦੀਆਂ ਤਗੜੀਆਂ ਸਪਰੇਆਂ ਕਰਨੀਆਂ ਨੇ, ਹੌਲੀ ਸਪਰੇਅ ਨਹੀਂ ਕਰਨੀ। ਫਿਰ ਉਹ ਜਿਹੜੀਆਂ ਸਪਰੇਆਂ ਸੁੰਡੀ ਨੂੰ ਮਾਰਨ ਦੇ ਵਾਸਤੇ ਤੁਸੀਂ ਕਰਨੀਆਂ ਨੇ, ਜ਼ਿਆਦੀਆਂ ਤਗੜੀਆਂ ਜਿਨ੍ਹਾਂ ਦੀ ਲੋੜ ਨਹੀਂ ਗੀ ਆਪਾਂ ਨੂੰ, ਉਹ ਕਰ ਦੇਣੀਆਂ ਨੇ ਤੇ ਉਹਨਾਂ ਨੇ ਹੌਪਰ ਦੀਆਂ ਸਪਰੇਆਂ ਵੱਲ ਨੂੰ ਤੁਹਾਨੂੰ ਧੱਕ ਦੇਣਾ ਹੈ। ਸੋ ਇਹਨਾਂ ਚੀਜ਼ਾਂ ਤੋਂ ਆਪਾਂ ਜ਼ਰੂਰ ਗੁਰੇਜ਼ ਕਰਨਾ ਇਹਨਾਂ ਦਿਨਾਂ ਦੇ ਵਿੱਚ। ਬਾਕੀ ਵੀਡੀਓ ਚੰਗੀ ਲੱਗੇ ਹੋਰ ਜ਼ਿਮੀਂਦਾਰਾਂ ਦੇ ਨਾਲ ਜ਼ਰੂਰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ। ਵੇਖਣ ਲਈ, ਸ਼ੇਅਰ ਕਰਨ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।